ਰੱਖੜੀ ਦੇ ਤਿਉਹਾਰ ਤੇ sidhu moose wala ਦੀ ਸਮਾਧ ਉੱਪਰ ਪਹੁੰਚ ਗਈਆਂ ਹਜ਼ਾਰਾਂ ਭੈਣਾਂ, ਬੰਨੀ sidhu moose wala ਦੇ ਸਟੈਚੂ ਨੂੰ ਰੱਖੜੀ। ਦੁਕਾਨਾਂ ਵਾਲਿਆਂ ਕੋਲੋਂ ਵੀ ਖਤਮ ਹੋ ਗਈਆਂ ਰੱਖੜੀਆਂ। ਇੰਨਾ ਜ਼ਿਆਦਾ ਹੈ sidhu moose wala ਲਈ ਅੱਜ ਵੀ ਭੈਣਾਂ ਦਾ ਪਿਆਰ।
ਕਿੰਨੀਆਂ ਕੁ ਰੱਖੜੀਆਂ ਵਿਕ ਗਈਆਂ?
ਬਹੁਤ ਵਿਕੀਆਂ ਨੇ।
ਕੀ ਕਹਿੰਦੀਆਂ ਭੈਣਾਂ ਆ ਕੇ ਜਦੋਂ ਰੱਖੜੀ ਬੰਨ੍ਹਦੀਆਂ ਇੱਥੇ, ਲੈਂਦੀਆਂ, ਖਰੀਦਦੀਆਂ?
ਕਹਿੰਦੀ ਬਾਈ ਦੇ ਬੰਨ੍ਹਣਾ ਹੱਥ ਰੱਖੜੀਆਂ, ਬਾਈ ਦੇ ਬੰਨ੍ਹਣਾ ਹੱਥ।
ਹੈਂ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ jatt babe television. ਦੋਸਤੋ, ਅੱਜ ਹੈ ਰੱਖੜੀ ਦਾ ਤਿਉਹਾਰ ਅਤੇ sidhu moose wala ਜਦੋਂ ਦਾ ਇਸ ਦੁਨੀਆ ਤੋਂ ਗਿਆ ਹੈ, ਉਸ ਦੇ ਜਾਣ ਤੋਂ ਬਾਅਦ ਵੀ ਸਿੱਧੂ ਦੇ ਖੇਤ, ਟਾਹਲੀ ਵਾਲੇ ਖੇਤ ਵਿੱਚ ਜਿੱਥੇ ਸਿੱਧੂ ਦਾ ਸਟੈਚੂ ਬਣਿਆ ਹੋਇਆ ਹੈ, ਉੱਥੇ ਰੱਖੜੀ ਦੇ ਤਿਉਹਾਰ ਨੂੰ ਮੇਲਾ ਲੱਗਦਾ ਹੈ ਅਤੇ ਦੂਰੋਂ ਦੂਰੋਂ ਭੈਣਾਂ ਸਿੱਧੂ ਦੇ ਗੁੱਟ ਤੇ ਰੱਖੜੀ ਬੰਨ੍ਹਣ ਆਉਂਦੀਆਂ ਨੇ। ਲਗਾਤਾਰ ਪਿਛਲੇ 2 ਸਾਲਾਂ ਤੋਂ ਦੇਖ ਰਹੇ ਹਾਂ, ਜਦੋਂ ਹਜ਼ਾਰਾਂ ਭੈਣਾਂ ਰੱਖੜੀ ਦੇ ਤਿਉਹਾਰ ਨੂੰ ਰੋਕ ਕੇ ਜਾਂਦੀਆਂ ਨੇ ਸਿੱਧੂ ਦੇ ਬੁੱਤ ਕੋਲ, ਸਿੱਧੂ ਦੇ ਗੁੱਟ ਉੱਪਰ ਰੱਖੜੀ ਬੰਨ੍ਹ ਕੇ ਜਾਂਦੀਆਂ ਨੇ। ਐਦਾਂ ਲੱਗਦਾ ਹੈ ਕਿ ਇਹਨਾਂ ਸਾਰੀਆਂ ਕੁੜੀਆਂ ਨੇ ਸਿੱਧੂ ਨੂੰ ਆਪਣਾ ਸਕਾ ਭਾਈ ਹੀ ਮੰਨ ਲਿਆ ਹੋਵੇ। ਦੋਸਤੋ, ਅੱਜ ਵੀ ਰੱਖੜੀ ਦਾ ਤਿਉਹਾਰ ਹੈ ਅਤੇ ਅੱਜ ਵੀ ਬਹੁਤ ਕੁੜੀਆਂ sidhu moose wala ਦੇ ਟਾਹਲੀ ਵਾਲੇ ਖੇਤ ਵਿੱਚ ਸਿੱਧੂ ਦੇ ਰੱਖੜੀ ਬੰਨ੍ਹਣ ਪਹੁੰਚੀਆਂ। ਮੌਸਮ ਵੀ ਅੱਜ ਖਰਾਬ ਸੀ, ਪਰ ਫਿਰ ਵੀ ਦੂਰੋਂ ਦੂਰੋਂ ਭੈਣਾਂ ਆਈਆਂ ਅਤੇ ਦੂਰੋਂ ਦੂਰੋਂ ਆ ਕੇ ਉਹਨਾਂ ਨੇ ਸਿੱਧੂ ਦੇ ਗੁੱਟ ਤੇ ਰੱਖੜੀ ਬੰਨ੍ਹੀ। ਦੋਸਤੋ, sidhu moose wala ਇਕੱਲਾ ਅਜਿਹਾ ਕਲਾਕਾਰ ਹੋਵੇਗਾ ਜਿਸ ਨੂੰ ਇੰਨਾ ਜ਼ਿਆਦਾ ਪਿਆਰ ਮਿਲਿਆ, ਨਹੀਂ ਤਾਂ ਲੋਕ ਸਿਰਫ ਕਲਾਕਾਰਾਂ ਨੂੰ ਗਾਣੇ ਸੁਣਨ ਤੱਕ ਹੀ ਸੀਮਿਤ ਰੱਖਦੇ ਨੇ ਅਤੇ ਇਹ ਪਹਿਲੀ ਵਾਰ ਦੇਖਿਆ ਗਿਆ ਹੈ ਜਦੋਂ ਕਿਸੇ ਕਲਾਕਾਰ ਨਾਲ ਭੈਣ ਤੇ ਭਰਾ ਦਾ ਰਿਸ਼ਤਾ ਬਣਿਆ ਹੋਵੇ। ਹੋਵੇ ਵੀ ਕਿਉਂ ਨਾ ਦੋਸਤੋ, sidhu moose wala ਨੇ ਵੀ ਅੱਜ ਤੱਕ ਕੁੜੀਆਂ ਦੇ ਉੱਪਰ ਕੋਈ ਵੀ ਗੀਤ ਨਹੀਂ ਗਾਇਆ, ਸਗੋਂ ਗੀਤਾਂ ਦੇ ਵਿੱਚ ਧੀਆਂ ਭੈਣਾਂ ਦੀ ਇੱਜ਼ਤ ਹੀ ਵਧਾਈ ਹੈ। ਇਸੇ ਕਰਕੇ ਤਾਂ ਸਿੱਧੂ ਨੂੰ ਉਸ ਦੇ ਜਾਣ ਤੋਂ ਬਾਅਦ ਵੀ ਪਿਆਰ ਮਿਲ ਰਿਹਾ ਹੈ। ਪਰ ਅਫਸੋਸ ਸਿਰਫ ਇੰਨਾ ਕਿ ਇਹ ਅਗਰ ਕਲਾਕਾਰ ਥੋੜਾ ਸਮਾਂ ਹੋਰ ਜੀ ਜਾਂਦਾ ਤਾਂ ਹੋਰ ਵੱਡੇ ਰਿਕਾਰਡ ਇਸ ਨੇ ਦੁਨੀਆ ਦੇ ਉੱਪਰ ਬਣਾਉਣੇ ਸੀ ਅਤੇ ਹੋਰ ਵੱਡੀਆਂ ਉਪਲਬਧੀਆਂ ਨੇ ਜਿਹੜੀਆਂ ਉਹ ਛੂਹਣੀਆਂ ਸੀ। ਕਿਉਂਕਿ ਦੋਸਤੋ, ਮਾਤਾ ਹੋਰੀ ਵੀ ਕਹਿੰਦੇ ਹੁੰਦੇ ਨੇ, ਸਿੱਧੂ ਦੇ ਮਾਤਾ ਜੀ, ਕਿ ਜਦੋਂ ਕੋਈ ਵੀ ਤਿਉਹਾਰ ਹੁੰਦਾ ਹੈ ਤਾਂ ਸਿੱਧੂ ਮੱਲੋ ਮੱਲੀ ਚੇਤੇ ਆਉਂਦਾ ਹੈ, ਮੱਲੋ ਮੱਲੀ ਸਾਡੀਆਂ ਅੱਖਾਂ 'ਚੋਂ ਪਾਣੀ ਆਉਂਦਾ ਹੈ। ਵੈਸੇ ਤਾਂ ਇਹੋ ਜਿਹਾ ਕੋਈ ਦਿਨ ਨਹੀਂ ਹੈਗਾ ਜਿਸ ਦਿਨ ਉਹਨਾਂ ਦੀਆਂ ਅੱਖਾਂ ਨਮ ਨਾ ਹੋਈਆਂ ਹੋਣ, ਪਰ ਫਿਰ ਵੀ ਜਿਵੇਂ ਹੁਣ ਰੱਖੜੀ ਦਾ ਤਿਉਹਾਰ ਹੈ, ਦੂਰੋਂ ਦੂਰੋਂ ਭੈਣਾਂ ਰੱਖੜੀ ਬੰਨ੍ਹਣ ਆਉਂਦੀਆਂ ਨੇ। ਜਦੋਂ ਮਾਂ-ਬਾਪ ਖੇਤ ਜਾ ਕੇ ਸਿੱਧੂ ਦੇ ਸਟੈਚੂ ਕੋਲ ਖੜ੍ਹ ਕੇ ਇੰਨੀਆਂ ਰੱਖੜੀਆਂ ਸਿੱਧੂ ਦੇ ਗੁੱਟ ਤੇ ਬੰਨੀਆਂ ਹੋਈਆਂ ਦੇਖਦੇ ਨੇ, ਸਟੈਚੂ ਤੇ ਬੰਨੀਆਂ ਹੋਈਆਂ ਦੇਖਦੇ ਨੇ, ਤਾਂ ਤੁਸੀਂ ਆਪ ਸੋਚ ਸਕਦੇ ਹੋ ਕਿ ਕਿੰਨੇ ਕੁ ਜ਼ਿਆਦਾ ਉਹ ਭਾਵੁਕ ਹੋ ਜਾਂਦੇ ਹੋਣਗੇ।
ਕੀ ਨਾਮ ਹੈ?
ਚੰਦਨੀ।
ਕਿੰਨੀਆਂ ਕੁ ਰੱਖੜੀਆਂ ਵਿਕ ਗਈਆਂ?
ਬਹੁਤ ਵਿਕੀਆਂ ਨੇ।
ਕੀ ਕਹਿੰਦੀਆਂ ਭੈਣਾਂ ਆ ਕੇ ਜਦੋਂ ਰੱਖੜੀ ਬੰਨ੍ਹਦੀਆਂ ਇੱਥੇ, ਲੈਂਦੀਆਂ, ਖਰੀਦਦੀਆਂ?
ਕਹਿੰਦੀ ਬਾਈ ਦੇ ਬੰਨ੍ਹਣਾ ਹੱਥ ਰੱਖੜੀਆਂ ਦੇ ਦੇ, ਬਾਈ ਦੇ ਬੰਨ੍ਹਣਾ ਹੱਥ ਰੱਖੜੀਆਂ ਦੇ ਦੇ।
ਹੈਂ? ਅੱਛਾ, ਕਿੰਨਾ ਕੁ ਪਿਆਰ ਲੱਗਦਾ, ਦੇਖਿਆ ਤੂੰ ਕਿੰਨਾ ਰੋਂਦੇ ਆ ਲੋਕ, ਭਾਵੁਕ ਹੁੰਦੇ?
ਹਾਂਜੀ, ਪੂਰਾ ਭਾਵੁਕ ਹੁੰਦੇ।
ਅੱਛਾ, ਕਿੰਨਾ ਟਾਈਮ ਹੋ ਗਿਆ ਇੱਥੇ?
ਹਾਂਜੀ। ਵਾਹਵਾ ਟਾਈਮ ਹੋ ਗਿਆ ਜੀ।
ਅੱਛਾ, ਰੱਖੜੀਆਂ ਇੱਥੇ ਹੀ ਲਿਆਉਂਦੀਆਂ ਫਿਰ, ਹੈਂ?
ਹਾਂਜੀ।
ਤਾਂ ਮਿੱਤਰੋ, ਅਗਰ ਵੀਡੀਓ ਚੰਗੀ ਲੱਗੀ ਹੋਵੇ ਸ਼ੇਅਰ ਕਰ ਦਿਓ। ਅਗਰ ਵੀਡੀਓ ਦੇਖ ਰਹੇ ਹੋ ਫੇਸਬੁੱਕ ਦੇ ਉੱਪਰ, ਆਪਣੇ ਪੇਜ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਨਾਲ ਹੀ ਅਗਰ ਵੀਡੀਓ ਦੇਖ ਰਹੇ ਹੋ YouTube channel Jatt Babe television ਤੇ, ਤਾਂ ਆਪਣੇ ਚੈਨਲ jatt babe television ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ, ਰੱਬ ਰਾਖਾ।